ਦੇਖੋ ਮਿੱਤਰੋ, ਲਾਈਵ ਗੁੜ ਤਿਆਰ ਹੁੰਦਾ। ਇਹਦੀ ਕੁਆਲਿਟੀ ਔਰ ਖੰਡ ਨੂੰ ਖੰਡ ਨਾਲੋਂ ਕਈ ਗੁਣਾ ਜ਼ਿਆਦਾ ਨਿਊਟ੍ਰੀਸ਼ਨ ਤੇ ਹੋਰ ਚੀਜ਼ਾਂ ਮਿਲਦੀਆਂ ਨੇ। ਇਹਨੂੰ ਹੁਣ ਇਸ ਤੋਂ ਬਾਅਦ ਹਿਲਾਇਆ ਜਾਵੇਗਾ, ਫੇਰ ਇਹ ਜੰਮ ਜਾਵੇਗਾ, ਫੇਰ ਇਹ ਗੁੜ ਆਲਮੋਸਟ ਤਿਆਰ ਹੈ। ਤੁਸੀਂ ਆਪਣਾ ਨਾਮ ਦੁਬਾਰਾ ਬੋਲੋਗੇ?
ਹਾਂ ਜੀ, ਬੋਲ ਦਾਂਗੇ, ਮੰਗੇ ਰਾਮ ਜੀ।
ਮੰਗੇ ਰਾਮ ਜੀ, ਮੰਗੇ ਰਾਮ ਜੀ ਇੱਥੋਂ ਦੇ ਫੋਰਮੈਨ ਹੈ ਜਿਹੜੇ ਇਹ ਤਿਆਰ ਕਰ ਰਹੇ ਹਨ। ਔਰ ਦੇਖੋ ਗੁੜ ਦੀ ਕੁਆਲਿਟੀ, ਕਿਆ ਕਹਿਣਾ, ਸਿਹਤ ਲਈ ਵੀ ਬਹੁਤ ਜ਼ਬਰਦਸਤ ਹੈ। ਕੱਢਦਿਆਂ ਸਾਰ ਉਹ ਦੂਸਰੀ ਜਿਹੜੀ ਆ ਉਹਨੂੰ ਟ੍ਰਾਂਸਫਰ ਕਰ ਰਹੇ ਆ, ਰੋ ਜਿਹੜੀ ਪਹਿਲਾਂ ਅੱਧੀ ਉਬਲ ਚੁੱਕੀ। ਇਸੇ ਤਰੀਕੇ ਨਾਲ ਤਿੰਨ ਕੜਾਹੇ ਕੰਟੀਨਿਊਸਲੀ ਇੱਥੇ ਹੈਗੇ ਆ ਜਿਹੜੇ ਵਰਤੋਂ ਜਾਂਦੇ ਆ। ਇਹ ਥੋੜ੍ਹੀ ਦੇਰ ਬਾਅਦ ਜੰਮ ਜਾਏਗਾ, ਉਹਨੂੰ ਹਿਲਾਇਆ ਜਾਊਗਾ ਤੇ ਫਿਰ ਇਹਦਾ ਗੁੜ ਆਲਮੋਸਟ ਤਿਆਰ ਹੈ।